ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਦਿਖਾਵਾਂਗੇ ਮੱਝ ਗੱਭਣ, ਤਿੰਨ ਨਗ ਬਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਦਿਲਪ੍ਰੀਤ ਸਿੰਘ, ਪਿੰਡ ਭੈਣੀ ਰੋੜਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਜਿਹੜਾ ਤਹਿਸੀਲ ਰਾਏਕੋਟ, ਪਿੰਡ ਭੈਣੀ ਅਰੋੜਾ।
ਰੋੜਾ।
ਮੋਬਾਈਲ ਨੰਬਰ ਆਪਣਾ ਜੀ?
ਇਕਿਆਸੀ ਚਾਰ ਸੱਠ ਪਚਾਸੀ ਸੱਤ ਇੱਕੀ।
ਇਕਿਆਸੀ ਚਾਰ ਸੌ ਸੱਠ ਪਚਾਸੀ ਸੱਤ ਸੌ ਇੱਕੀ।
ਪਚਾਸੀ ਸੱਤ ਇੱਕੀ।
ਜਿਹੜੀ ਪਹਿਲੇ ਨੰਬਰ ਤੇ ਤਾਜ਼ੀ ਸੂਈ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਪਲੂਣ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਅੱਜ ਤੀਜਾ ਦਿਨ ਹੈਗਾ, ਮੂੰਹੋਂ ਚਾਰ ਦੰਦ ਆ।
ਠੀਕ ਹੈ। ਜੇਰ ਜਪਾ ਓਕੇ ਆ?
ਹਾਂਜੀ।
ਦੁੱਧ ਹੁਣ ਇਸ ਵਕਤ ਚੋਣ ਦਾ ਕਿੰਨਾ?
ਹੁਣ ਇਹਦਾ ਪੰਦਰਾਂ ਲੀਟਰ ਦੁੱਧ ਹੈਗਾ ਜੀ।
ਰੇਟ ਇਹਦਾ ਕੀ ਰਹੂਗਾ ਜੀ?
ਮੁੱਲ ਇਹਦਾ ਹੈਗਾ ਸੱਤਰ।
ਮਾਨਤਾਨ ਹੋ ਜਾਊਗਾ?
ਹਾਂਜੀ, ਆਈਡੀ ਰਾਂ ਦਾ ਮਾ।
ਧੋਰੀ ਬਾਹਰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ ਤੇ ਫਿੱਟ ਫੜ ਲੇਵਾ, ਬਿਲਕੁਲ ਫਿਟਿੰਗ ਵਾਲਾ। ਸੱਤਰ ਹਜ਼ਾਰ ਰੁਪਇਆ ਮੁੱਲ ਆ ਵੀਰੇ, ਸੱਤਰ ਹਜ਼ਾਰ ਚ ਮਾਨਤਾਨ ਹੋ ਜਾਊਗਾ?
ਹਾਂਜੀ ਹਾਂ।
ਸੋ ਸੱਤਰ ਹਜ਼ਾਰ ਦੇ ਵਿੱਚੋਂ ਘਰਾਂ ਦਾ ਮਾਨਤਾਨ ਹੋ ਜਾਊਗਾ। ਤੇ ਹੁਣ ਕਿੰਨਾ ਨੈਟ ਹਾਜ਼ਰਾ ਬੋਲਾ?
ਵੀਰੇ ਪੰਦਰਾਂ ਲੀਟਰ ਹਾਜ਼ਰ।
ਦੋ ਟਾਈਮ ਇਹਨਾਂ ਦਾ ਹੈਗਾ ਜਮਾ?
ਹਾਂਜੀ।
ਅੰਦਾਜ਼ਾ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਵੀਹ ਪਲੱਸ ਪਾ ਦੂ ਜੀ।
ਸੋ ਵੀਹ ਲੀਟਰ ਦੁੱਧ ਤੋਂ ਪਾਰ ਦੁੱਧ ਪਾ ਦੂ। ਸੱਤਰ ਹਜ਼ਾਰ ਕੀਮਤ ਆ, ਮਾਨਤਾਨ ਇਹਦੇ ਵਿੱਚੋਂ ਹੋਣਾ। ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਬੱਚਾ, ਮੇਲ ਕਾਫਾ, ਕੱਚਾ ਨਾੜੂ ਬਿਲਕੁਲ ਨਾਣਾ ਤੇ ਨਿਆਣਾ ਵਗੈਰਾ ਵੀਰੇ ਵਧੀਆ ਪਵਾ ਲੈਂਦੀ ਆ।
ਹਾਂਜੀ ਹਾਂ, ਠੰਡੀ ਸੀ ਲੱਗ।
ਠੀਕ ਹੈ। ਤੇ ਅੱਗੇ ਦੋ ਨੰਬਰ ਜਿਹੜੀ ਬੈਠ ਦੇਖੀ ਨੇ ਗੱਭਣ।
ਇਹ ਹੈਗੀ ਆ ਜੀ ਦੋ ਮਹੀਨਿਆਂ ਦੀ ਸੂਈ ਹੋਈ ਆ।
ਠੀਕ ਹੈ।
ਬੱਚਾ ਇਹਦਾ ਹੈ ਨਹੀਂ।
ਬੱਚਾ ਹੈ ਨਹੀਂ, ਦੋ ਮਹੀਨੇ ਸੂਈ ਵੇ। ਦੁੱਧ ਕਿੰਨਾ?
ਦੁੱਧ ਇਹ ਹਲੇ ਹੈਗਾ ਪੰਦਰਾਂ ਲੀਟਰ।
ਭਾਅ ਇਹਦਾ ਕੀ ਰਹੂਗਾ?
ਇਹਦਾ ਮੁੱਲ ਪੰਤਾਲੀ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ।
ਤੋਰੀ ਬਾਹਰ ਨੂੰ। ਸੋ ਵੀਰੇ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਨੇ, ਕੱਦ ਵਹਿੜ ਚੰਗਾ, ਸੂਈ ਸਵਾਈ ਆ, ਦੋ ਮਹੀਨੇ ਲਗਭਗ ਸੂਈ ਵੀ ਹੋ ਗਈ, ਚੌਦਾਂ ਪੰਦਰਾਂ ਲੀਟਰ ਦੁੱਧ ਹਾਜ਼ਰਾ, ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ। ਮੂੰਹ ਮੱਥਾ ਚੰਗਾ ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ ਵੀਰੇ?
ਹਾਂਜੀ ਹਾਂ।
ਠੀਕ ਹੈ। ਤੇ ਸੁਬਾਹ ਸ਼ਾਮ ਤੜਕੇ ਥੱਲੇ ਮਿਲਦੀ ਆ ਵਧੀਆ?
ਹਾਂਜੀ।
ਸੋ ਸੱਤ ਲੀਟਰ ਡਾਂਗਾ ਦੁੱਧ ਦੇ ਥੱਲੇ ਹਾਜ਼ਰਾ, ਚੋਣ ਚਵਾ ਚੰਗਾ ਲੱਗਿਆ, ਸਾਫ ਸੁਥਰੀ ਰਾਜੀ ਸਮੀ ਪਲੀ ਵੀ ਤੇ ਥਣ ਮੁੱਠੀ ਵਾਲਾ ਸੋਹਣਾ ਸਾਫ ਸੁਥਰਾ। ਇਹ ਆਪਾਂ ਹੱਥੀਂ ਚਵਾਈ ਕਰ ਲਈ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਥਣ ਲੱਗਿਆ ਵਾ। ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਦੂਜਾ ਸੂਆ ਸੂਈ ਸਵਾਈ, ਬੱਚਾ ਨਾਲ ਹੈ ਨਹੀਂਗਾ, ਦੋ ਮਹੀਨੇ ਸੂਈ ਵੀ ਆ। ਤੇ ਅੱਗੇ ਵੀਰੇ ਮੱਝ ਦੇਖੀ ਨੇ ਜਿਹੜੀ ਆਪਾਂ।
ਇਹ ਮੱਝ ਦਾ ਇੱਕ ਮਹੀਨਾ ਰਹਿੰਦਾ ਜੀ।
ਠੀਕ ਹੈ। ਥਣਾਂ ਦੀ ਓਕੇ ਜਮਾ?
ਜਮਾ ਓਕੇ ਹੈ ਜੀ।
ਕਿੰਨੇ ਟਾਈਮ ਤੋਂ ਆਪਣੇ ਕੋਲੇ?
ਆਪਣੇ ਕੋਲ ਇਹਨੇ ਸੂਆ ਪੀਤਾ ਜੀ ਆਪਣੇ ਕੋਲ।
ਠੀਕ ਹੈ, ਘਰ ਦੀ ਮੈਂ ਆ ਗਈ।
ਹਾਂਜੀ।
ਠੀਕ ਹੈ। ਸੂਆ ਕਿਹੜਾ ਸੂੰਦੀ ਆ ਹੁਣ ਇਹ?
ਇਹ ਹੁਣ ਤੀਜਾ ਸੂੰਦੀ ਆ, ਦੂਏ ਸੂਏ ਨੇ ਪੰਦਰਾਂ ਲੀਟਰ ਦੁੱਧ ਦਿੱਤਾ ਹੋਇਆ ਜੀ।
ਰੇਟ ਇਹਦਾ ਕੀ ਅੱਜ ਦਾ ਜੀ?
ਰੋ ਰੇਟ ਇਹਦਾ ਇੱਕ ਦਸ ਆ ਜੀ।
ਇੱਕ ਲੱਖ ਦਸ ਹਜ਼ਾਰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਮੈਂ ਦਾ ਚੰਗਾ, ਇੱਕ ਲੱਖ ਦਸ ਹਜ਼ਾਰ ਕੀਮਤ ਆ, ਮਹੀਨਾ ਲਗਭਗ ਪਿਆ ਸੂਣ ਚ ਬਾਕੀ ਤੇ ਚੌਦਾਂ ਕਿਲੋ ਵੀ ਦਸ ਦਾ ਦੁੱਧ ਚੋਇਆ, ਘਰ ਦੀ ਮੈਂ ਆ। ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ। ਬਾਈ ਦੇ ਦੱਸਣ ਅਨੁਸਾਰ ਤੀਜਾ ਸੂਆ ਮੱਝ ਸੂੰਦੀ ਪਈ ਆ, ਮਹੀਨੇ ਦੀ ਕੱਚੀ ਆ ਤੇ ਥਣ ਵਗੈਰਾ ਦੱਸਦਾ ਵੀਰ ਕਹਿੰਦਾ ਚੰਗੀ ਸੀ ਵਧੀਆ। ਤੇ ਕੈ ਕੁ ਮਹੀਨੇ ਹੋ ਗਏ ਦੁੱਧ ਹੱਡੀ ਨੂੰ ਵੀਰੇ ਨੂੰ?
ਇਹ ਵੀਰੇ ਹੁਣੀ ਛੱਡੀ ਆਪਾਂ, ਮਹੀਨਾ ਕੁ ਗਿਆ ਛੱਡੀ ਨੂੰ।
ਠੀਕ ਹੈ। ਠੀਕ ਹੈ, ਮਹੀਨਾ ਕੁ ਲਗਭਗ ਹੋ ਗਿਆ ਦੁੱਧ ਹੱਡੀ ਨੂੰ।
ਇੱਕ ਵੈੜ ਦਿਖਾਤੀ ਤਾਜੀ ਸੂਈ ਵੀ, ਇੱਕ ਦੋ ਮਹੀਨੇ ਦੀ ਸੂਈ ਵੀ ਤੇ ਇੱਕ ਮਹੀਨੇ ਦੀ ਕੱਚੀ ਮੱਝ। ਪਿੰਡ ਭੈਣੀ ਅਰੋੜਾ, ਰਾਏਕੋਟ ਤਹਿਸੀਲ, ਜ਼ਿਲ੍ਹਾ ਲੁਧਿਆਣਾ। ਨੰਬਰ ਬੋਲੀ ਬਾਈ ਦੁਬਾਰੇ।
ਇਕਿਆਸੀ ਚਾਰ ਸੱਠ ਪਚਾਸੀ ਸੱਤ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।